ਅਜ਼ਾਦੀ ਤੋਂ ਬਾਅਦ ਵੀ ਪਾਣੀ ਦੀ ਬੁਨਿਆਦੀ ਸਹੂਲਤ ਤੋਂ ਵੰਚਿਤ ਕੰਢੀ ਖੇਤਰ ਦੇ ਪਿੰਡ, ਨਿਰਮਲ ਸਿੰਘ ਪਹਿਲਵਾਨ ਨੇ ਦਿੱਤਾ ਸਹਾਰਾ। ਭਾਰਤ ਦੇ ਆਜ਼ਾਦ ਹੋਣ ਨੂੰ ਪਚੱਤਰ ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ, ਪਰ ਹਾਲੇ ਵੀ ਦਸੂਹਾ ਬਲਾਕ ਦੇ ਕੰਢੀ ਖੇਤਰ ਵਿੱਚ ਆਉਣ ਵਾਲੇ ਕਈ ਪਿੰਡ ਅਜਿਹੇ ਹਨ ਜਿੱਥੇ ਪਾਣੀ ਵਰਗੀ ਬੁਨਿਆਦੀ ਸਹੂਲਤ ਵੀ ਉਪਲਬਧ ਨਹੀਂ। ਵੀਰ ਗਰਮੀਆਂ ਦੇ ਚੱਲਦਿਆਂ ਇਲਾਕੇ ਦੇ ਨਿਵਾਸੀਆਂ ਨੂੰ ਪੀਣ ਵਾਲੇ ਪਾਣੀ ਲਈ ਦੁਰਦਸ਼ਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਮਾਜ ਸੇਵੀ ਨਿਰਮਲ ਸਿੰਘ ਪਹਿਲਵਾਨ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹਮੇਸ਼ਾ ਵਾਂਗ ਇਸ ਵਾਰੀ ਵੀ ਮਦਦ ਦਾ ਹੱਥ ਵਧਾਇਆ ਹੈ। ਉਹਨਾਂ ਵੱਲੋਂ ਰਾਮਪੁਰ ਹਲੇੜ ਪਿੰਡ ਦੇ ਵਾਸੀਆਂ ਲਈ ਪਾਣੀ ਨਾਲ ਭਰਿਆ ਟੈਂਕਰ ਭੇਜਿਆ ਗਿਆ, ਜੋ ਇਲਾਕੇ ਦੀ ਲੋੜ ਨੂੰ ਧਿਆਨ ਵਿੱਚ ਰੱਖਦਿਆਂ ਇੱਕ ਵੱਡਾ ਕਦਮ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਨਾਰੰਗਪੁਰ ਕੋਠੀ, ਨਾਰੰਗਪੁਰ, ਸਵਾਰ, ਪੰਬੋਤਾੜ, ਰਜਵਾਲ, ਬਾੜੀ ਆਦਿ ਪਿੰਡਾਂ ਵਿੱਚ ਪਾਣੀ ਦੇ ਟੈਂਕਰ ਮੁਹੱਈਆ ਕਰਵਾਏ ਗਏ ਸਨ। ਨਿਰਮਲ ਸਿੰਘ ਪਹਿਲਵਾਨ ਨੇ ਕਿਹਾ, ਸਾਡੀ ਕੋਸ਼ਿਸ਼ ਹੈ ਕਿ ਜਿੱਥੇ ਸਰਕਾਰੀ ਸਹੂਲਤ ਨਹੀਂ ਪਹੁੰਚੀ, ਉੱਥੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ। ਪਾਣੀ ਜਿਹਾ ਅਧਿਕਾਰ ਕਿਸੇ ਵੀ ਨਾਗਰਿਕ ਤੋਂ ਨਾ ਛਿਨਿਆ ਜਾਵੇ। ਇਸ ਮਾਮਲੇ ਨੇ ਸਰਕਾਰ ਅਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜ੍ਹੇ ਕਰ ਦਿੰਦੇ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਇਲਾਕੇ ਵਿੱਚ ਪੱਕੀਆਂ ਪਾਣੀ ਦੀਆਂ ਲਾਈਨਾਂ ਅਤੇ ਨਿਰੰਤਰ ਸਪਲਾਈ ਸਿਸਟਮ ਬਣਾਇਆ ਜਾਵੇ, ਤਾਂ ਜੋ ਹਰੇਕ ਪਿੰਡ ਨੂੰ ਪਾਣੀ ਮਿਲ ਸਕੇ। ਇੱਕ ਨਿੱਜੀ ਪੱਧਰ ਤੇ ਹੋ ਰਹੀ ਇਹ ਕੋਸ਼ਿਸ਼ ਇੱਕ ਵੱਡੀ ਪ੍ਰੇਰਣਾ ਹੈ, ਪਰ ਸਥਾਈ ਹੱਲ ਲਈ ਸਰਕਾਰ ਵੱਲੋਂ ਹਾਲਾਤਾਂ ਵਿੱਚ ਸੁਧਾਰ ਲਿਆਉਣ ਦੀ ਲੋੜ ਹੈ।
ਇੱਕ ਮੋਟਰਸਾਈਕਲ ਕਾਰਟ ਵਿਕਾਊ ਹੈ, ਜੋ ਕਿ ਬਿਲਕੁਲ ਨਿਊ ਤੇ ਰਨਿੰਗ ਕੰਡੀਸ਼ਨ 'ਚ ਹੈ ਤੇ ਜੋ ਤੁਸੀਂ ਸਿਰਫ ਪੈਂਹਠ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਤੇ ਨਾਲ ਹੀ ਇਹਨਾਂ ਕੋਲ ਇੱਕ ਹੀਰੋ ਹੋਂਡਾ ਪੈਸ਼ਨ ਮੋਟਰਸਾਈਕਲ ਦੋ ਹਜ਼ਾਰ ਪੰਜ ਮਾਡਲ ਹੈ, ਜੋ ਕਿ ਤੁਸੀਂ ਬਾਈ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਇਸ ਦੇ ਨਾਲ ਹੀ ਇਹਨਾਂ ਤੋਂ ਇੱਕ ਰਨਿੰਗ ਕੰਡੀਸ਼ਨ ਰੈਫਰੀਜਰੇਟਰ ਹੈ, ਜੋ ਕਿ ਇਹ ਤਿੰਨ ਹਜ਼ਾਰ ਰੁਪਏ 'ਚ ਦੇ ਰਹੇ ਨੇ। ਇਹਨਾਂ ਸਭ ਤੋਂ ਇਲਾਵਾ ਇਹਨਾਂ ਕੋਲ ਇੱਕ ਝਾੜੂ, ਵਾਈਪਰ ਮੇਕਿੰਗ ਮਸ਼ੀਨਸ ਵੀ ਨੇ, ਜੋ ਬਹੁਤ ਘੱਟ ਕੀਮਤ ਤੇ ਦੇ ਰਹੇ ਨੇ। ਸੋ ਇਹ ਸਭ ਬਾਏ ਕਰਨ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ।